ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ 4 ਹਫ਼ਤੇ ਵਾਸਤੇ ਸਟੇ ਕਰ ਦਿੱਤਾ, ਰੋਕ ਦਿੱਤਾ ਵਾ। ਪਰ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਊਗੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਅਖੌਤੀ ਲੈਂਡ ਪੂਲਿੰਗ, ਲੈਂਡ ਗ੍ਰੈਬਿੰਗ, ਇਹਨੂੰ ਅਸੀਂ ਸਿਰੇ ਚਾੜੀਏ, ਕਿਉਂਕਿ ਸ਼ਾਇਦ ਇਸ ਸਦੀ ਦਾ ਸਭ ਤੋਂ ਵੱਡਾ ਘੁਟਾਲਾ ਹੋਵੇ। ਕੱਲਾ ਲੁਧਿਆਣੇ ਤੇ ਮੋਹਾਲੀ ਦੀ ਡਿਵੈਲਪਮੈਂਟ ਦਾ ਇਹਨਾਂ ਨੂੰ 4 ਲੱਖ ਤੇ 6 ਹਜ਼ਾਰ ਕਰੋੜ ਰੁਪਈਆ ਬਚਣਾ। 4 ਲੱਖ 6 ਹਜ਼ਾਰ ਕਰੋੜ ਰੁਪਇਆ ਸਾਡੇ ਪੰਜਾਬ ਚੋਂ, ਜਿਹੜੀ ਛੋਟੀ ਜੀ ਐਗਰੇਰੀਅਨ ਸਟੇਟ ਹੈ, ਜਿਹਦੀ ਇਕਨੋਮੀ ਖੇਤੀ ਤੇ ਨਿਰਭਰ ਹੈ, ਆਲਮੋਸਟ 80,000 ਕਰੋੜ ਰੁਪਏ ਦੀ ਸਾਲਾਨਾ ਕਣਕ ਤੇ ਝੋਨੇ ਦੀ ਫਸਲ ਦੀ CCL limit Government of India ਸਾਨੂੰ ਦਿੱਤੀ ਆ। ਮਤਲਬ ਕਿ ਰੋਟੇਸ਼ਨ ਬਣਦੀ ਆ, 80,000 ਕਰੋੜ ਰੁਪਇਆ ਕਣਕ ਤੇ ਝੋਨੇ ਤੋਂ ਇਕੱਲਾ ਉਹ ਮਾਰਕੀਟ ਵਿੱਚ ਆਉਂਦਾ ਵਾ ਤੇ ਉਹਦੇ ਨਾਲ ਪੰਜਾਬ ਦੀ ਜੋ ਵੀ ਛੋਟੀ ਮੋਟੀ ਤੁਸੀਂ ਨਜ਼ਰ ਆ ਰਹੀ ਆ ਖੁਸ਼ਹਾਲੀ, ਉਹ ਆ ਰਹੀ ਆ। ਲੇਕਿਨ ਇਹਨਾਂ ਦੇ ਸ਼ਾਤਰ ਦਿਮਾਗਾਂ ਨੇ, ਜਿਹੜੇ ਦਿੱਲੀ ਬੈਠੇ ਨੇ, ਜਿਨ੍ਹਾਂ ਦਾ ਕੰਮ ਕੁਛ ਨਹੀਂਗਾ, ਜਿਨ੍ਹਾਂ ਦਾ ਕੰਮ ਹੈ ਕਿ ਅਸੀਂ ਛੋਟੀਆਂ-ਛੋਟੀਆਂ ਠੱਗੀਆਂ ਮਾਰਦੇ ਹਾਂ ਤੇ ਲੋਕੀ ਬਹੁਤ ਗਲ ਪੈਂਦੇ ਨੇ। ਅਸੀਂ ਗੈਰ ਕਾਨੂੰਨੀ ਰੇਤਾ ਮਾਈਨਿੰਗ ਦਾ ਕੰਮ ਕਰਦੇ ਹਾਂ, ਰੁਪਈਆ 2 ਕਰੋੜ, 1 ਕਰੋੜ 50 ਲੱਖ ਰੁਪਇਆ ਦਿਹਾੜੀ ਦਾ ਕਮਾਉਂਦੇ ਆ ਤੇ ਸ਼ੋਰ ਮੱਚਦਾ ਸਾਡੇ ਇਲਾਕੇ ਵਿੱਚ, ਟਿੱਪਰ ਆਉਂਦੇ ਜਾਂਦੇ ਦਿਸਦੇ ਨੇ, ਰੇਤਾ ਜਾ ਰਹੀ ਹੈ ਜੀ, ਚੋਰ ਬਾਜ਼ਾਰੀ ਹੋ ਰਹੀ ਹੈ। ਜੇ ਅਸੀਂ ਸਰਕਾਰੀ ਕਿਸੇ ਹੋਰ ਕੰਮ 'ਚ ਰਿਸ਼ਵਤ ਲੈਨੇ, ਥਾਣਿਆਂ 'ਚੋਂ, ਮੁਕੱਦਮਿਆਂ 'ਚੋਂ, ਤਹਿਸੀਲਾਂ 'ਚੋਂ, ਰਜਿਸਟਰੀਆਂ 'ਚੋਂ, ਉਹ ਇੱਕ ਜਿੱਦਾਂ ਕਹਿੰਦੇ ਕਿ ਰਿਟੇਲ ਰਿਸ਼ਵਤ ਆ, ਚਾ 25,000, 40,000, 50,000, 1 ਲੱਖ, 2 ਲੱਖ, 3 ਲੱਖ, ਉਹਦੇ ਨਾਲ ਵੀ ਪਬਲਿਕ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ। ਤੇ ਇਹਨਾਂ ਨੇ ਸੋਚਿਆ, ਜਿਹੜੇ ਦਿੱਲੀ ਬੈਠੇ ਨੇ ਹੁਸ਼ਿਆਰ ਬੰਦੇ, ਪੰਜਾਬ ਦੇ ਲੋਕ ਤਾਂ ਵਿਚਾਰੇ ਹੁਸ਼ਿਆਰ ਹੀ ਨਹੀਂ ਗਏ ਨੇ, ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਆ, ਉਹ ਤਾਂ ਉਹਨੂੰ ਇੰਨੀ ਹੁਸ਼ਿਆਰੀ ਆਉਂਦੀ ਨਹੀਂ ਵਿਚਾਰੇ ਨੂੰ। ਇਹਨਾਂ ਨੇ ਤੁਹਾਨੂੰ ਬਿਨਾਂ ਪੈਸੇ ਦਿੱਤੇ ਤੁਹਾਡੀ ਜ਼ਮੀਨ ਵਰਤ ਕੇ, ਤੁਹਾਡੀ ਜ਼ਮੀਨ ਨੂੰ ਡਿਵੈਲਪ ਕਰਕੇ, ਕੱਲਾ ਲੁਧਿਆਣਾ ਤੇ ਮੋਹਾਲੀ ਦਾ ਜੇ ਆਪਾਂ 30,000 ਏਕੜ, ਤਾਂ ਮੈਂ ਤੁਹਾਨੂੰ ਸਾਰੀ ਡਿਟੇਲ ਦਿੱਤੀ ਹੈ, ਮੇਰੀ ਔਨ ਰਿਕਾਰਡ ਹੈ, ਕੋਈ ਵੀ ਬਿਲਡਰ ਇਸ ਨੂੰ ਚੈਲੰਜ ਕਰ ਸਕਦਾ। ਤੇ ਇਹਦੇ ਚੋਂ ਇਹਨਾਂ ਨੇ 4 ਲੱਖ ਕਰੋੜ ਰੁਪਇਆ ਕੱਢ ਕੇ ਸਾਡਾ ਲੈ ਜਾਣਾ, ਸਾਡਾ ਦਿਲ ਕੱਢ ਕੇ ਲੈ ਜਾਣਾ ਪੰਜਾਬ ਦੇ ਵਿੱਚੋਂ ਮੇਰੇ ਵੀਰੋ। ਔਰ ਫਿਰ ਇਹ ਜਿਹੜੀਆਂ ਇਹਨਾਂ ਦੀਆਂ ਆਹ ਮੁਫਤਖੋਰੀ ਦੀਆਂ ਸਕੀਮਾਂ ਕਿ 1000 ਰੁਪਇਆ ਔਰਤਾਂ ਨੂੰ ਦਿਆਂਗੇ, 300 ਰੁਪਏ 300 ਯੂਨਿਟ ਇੱਧਰ ਮਾਫ ਕਰਾਂਗੇ, ਬੱਸਾਂ ਦਾ ਸਫ਼ਰ ਮਾਫ ਕਰਾਂਗੇ, ਇਹ ਸਾਰੀਆਂ ਗੱਲਾਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਨਗੇ ਤੇ ਨਾਲ ਇਹਦੇ ਚੋਂ ਕੁਝ ਹਜ਼ਾਰ ਕਰੋੜ ਰੁਪਇਆ ਆਮ ਆਦਮੀ ਪਾਰਟੀ ਆਪਣੀਆਂ ਇਲੈਕਸ਼ਨਾਂ ਲੜਨ ਵਾਸਤੇ, ਚਾਹੇ ਉਹ ਪੰਜਾਬ ਦੀ ਇਲੈਕਸ਼ਨ ਆ, ਚਾਹੇ ਉਹ ਗੁਜਰਾਤ ਦੀ ਇਲੈਕਸ਼ਨ ਆ, ਚਾਹੇ ਉਹ ਦਿੱਲੀ ਦੀ ਇਲੈਕਸ਼ਨ ਆ, ਇੱਕ ਬਹੁਤ ਵੱਡਾ ਕਾਰਪਸ ਫੰਡ ਦਾ ਤਿਆਰ ਕਰਕੇ ਬੈਠ ਜਾਣਗੇ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਸੇ ਨੇ ਤੁਹਾਡੇ ਤੋਂ ਅਰਬਨ ਸਟੇਟ ਮੰਗੀ ਨਹੀਂ ਤੇ ਰਹਿਣਾ ਕਿਹਨੇ ਇਹਨਾਂ ਅਰਬਨ ਸਟੇਟਾਂ ਦੇ ਵਿੱਚ? ਦੱਸੋ ਜਰਾ, ਕੌਣ ਰਹਿਣਗੇ ਲੋਕ? ਇੱਥੋਂ ਸਾਰੇ ਬਾਹਰੋਂ ਗੈਰ ਪੰਜਾਬੀ ਚੱਕ ਕੇ ਲੈ ਆਉਣਗੇ, ਸਾਰੇ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ, ਉਹਨਾਂ ਨੂੰ ਹਾਊਸਿੰਗ ਲੋਨ ਦੇ ਕੇ ਕਹਿਣਗੇ ਤੁਸੀਂ ਪੰਜਾਬ ਦੇ ਵਿੱਚ ਵਸੋ। ਸੋ ਸਾਡੀ ਡੈਮੋਗ੍ਰਾਫੀ ਤੇ ਵੀ ਹਮਲਾ ਵਾ, ਸਾਡੀ ਆਇਡੈਂਟੀਟੀ ਤੇ, ਸਾਡੀ ਐਗਜ਼ਿਸਟੈਂਸ ਤੇ। ਤਾਂ ਕਰਕੇ ਮੈਂ ਬਹੁਤ ਦੇਰ ਦਾ ਸ਼ੋਰ ਮਚਾ ਰਿਹਾ ਕਿ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਬੀਜੇਪੀ ਨੇ ਹੁਣ ਬਣਾਇਆ 2025 ਚ, ਰਾਜਸਥਾਨ ਦੀ ਤਰਜ਼ ਤੇ, ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਦੇ ਤਰਜ਼ ਤੇ, ਕਿ ਕੋਈ ਵੀ ਬਾਹਰੋਂ ਆਣ ਕੇ ਨਾ ਸਾਡੇ ਵੋਟਰ ਬਣ ਸਕੇ, ਨਾ ਜ਼ਮੀਨ ਲੈ ਸਕੇ, ਨਾ ਸਰਕਾਰੀ ਨੌਕਰੀ ਲੈ ਸਕੇ। ਔਰ ਇਸ ਗੱਲ ਦੀ ਵਜਾਹਤ ਹੁਣ ਅਸੀਂ ਤਾਂ ਬਹੁਤ ਦੇਰ ਦਾ ਸ਼ੋਰ ਮਚਾ ਰਹੇ ਹਾਂ। ਮੇਰਾ ਤਾਂ ਪ੍ਰਾਈਵੇਟ ਮੈਂਬਰਸ ਬਿੱਲ ਸਪੀਕਰ ਕੁਲਤਾਰ ਸੰਧਵਾਂ ਦੇ ਮੇਜ਼ ਦੇ ਉੱਤੇ 2023 ਜਨਵਰੀ ਦਾ ਪਿਆ ਹੋਇਆ ਵਾ, ਅੱਜ ਤੋਂ 2 ਸਾਲ ਪਹਿਲਾਂ ਦਾ। ਤੇ ਹੁਣ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਨੇ ਵੀ ਇਹ ਮੁੱਦਾ ਚੁੱਕਿਆ ਕਿ ਅਗਰ ਸਾਡੀ ਸਰਕਾਰ ਤੁਸੀਂ ਬਣਾਓਗੇ ਤੇ ਅਸੀਂ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਇਹੋ ਜਿਹਾ ਕਾਨੂੰਨ ਲਿਆਵਾਂਗੇ ਜਿਹਦੇ ਨਾਲ ਸਾਡੀਆਂ ਨੌਕਰੀਆਂ ਤੇ ਸਾਡੀ ਆਬਾਦੀ ਦਾ ਸੰਤੁਲਨ ਨਾ ਖਰਾਬ ਹੋਵੇ। ਇਹ ਗੱਲ ਹੁਣ ਅਕਾਲੀ ਦਲ ਨੇ ਵੀ ਚੱਕਣੀ ਸ਼ੁਰੂ ਕਰਤੀ ਔਰ ਸ਼ਾਇਦ ਹੋਰ ਪਾਰਟੀਆਂ ਵੀ ਇਸ ਨੂੰ ਚੱਕਣਗੀਆਂ, ਕਿਉਂਕਿ ਇਹ ਜੇ ਅਰਬਨ ਸਟੇਟ ਇਸ ਲੈਵਲ ਤੇ ਹੋ ਗਿਆ, ਅਰਬਨਾਈਜੇਸ਼ਨ, ਤੁਸੀਂ ਪ੍ਰਗਟ ਸਿੰਘ ਦੀ ਪ੍ਰੈਸ ਕਾਨਫਰੰਸ ਸ਼ਾਇਦ ਸੁਣੀ ਹੋਣੀ ਆ, ਉਹਨੇ ਡਾਟਾ ਕੱਢਿਆ ਵਾ, ਉਹਨੇ ਕਿਹਾ ਜਿਹੜੀ ਅਰਬਨਾਈਜੇਸ਼ਨ ਹੈਗੀ ਆ ਉਹ ਪੰਜਾਬ ਦੀ ਆਲਰੇਡੀ ਓਵਰ ਐਂਡ ਅਬਵ 42% ਤੇ ਖੜੀ ਹੈ। ਜੇ ਪੰਜਾਬ ਨੂੰ ਆਪਾਂ ਸਟੇਟ ਨੂੰ ਦੇਖੀਏ ਤੇ ਉਹਦਾ ਸ਼ਹਿਰੀਕਰਨ ਦੇਖੀਏ ਤੇ ਉਹ 42% ਪੰਜਾਬ ਦੀ ਇਸ ਵਕਤ ਕੁੱਲ ਰਕਬਾ ਤੇ ਆਬਾਦੀ ਅਰਬਨਾਈਜ਼ ਹੋ ਚੁੱਕੀ, ਸ਼ਹਿਰੀਕਰਨ ਹੋ ਚੁੱਕਾ। ਪਰ ਜਦੋਂ ਸਾਰੇ ਦੇਸ਼ ਦਾ ਡਾਟਾ ਆਪਾਂ ਕੱਢਦੇ ਹਾਂ, ਜਦੋਂ ਆਪਾਂ ਸਾਰੇ ਇੰਡੀਆ ਦਾ ਕੱਢਦੇ ਹਾਂ, ਤੇ ਉਹਦੇ ਚ 31% ਅਰਬਨਾਈਜੇਸ਼ਨ ਹੋਈ ਹੈ। ਮਤਲਬ ਪੰਜਾਬ ਆਲਰੇਡੀ 11-12%, 11% ਓਵਰ ਅਰਬਨਾਈਜ਼ਡ ਹੈ compare to rest of India. ਔਰ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ 10 ਸਾਲ ਦਿੱਲੀ ਵਿੱਚ ਰਾਜ ਕੀਤਾ, ਤੁਸੀਂ ਦਿੱਲੀ ਵਿੱਚ ਕਿਉਂ ਨਹੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਜੀ? ਉਹ ਤਾਂ ਹੈ ਹੀ ਸਿਟੀ ਸਟੇਟ ਹੈ, ਰਕਬਾ ਵੀ ਹੈ ਉੱਥੇ, ਕਾਫੀ ਪਿੰਡਾਂ ਦੀ ਜ਼ਮੀਨ ਵੀ ਤੁਹਾਡੇ ਕੋਲ ਸੀਗੀ। ਔਰ ਦਿੱਲੀ ਵਿੱਚ ਤਾਂ ਸਲਮਸ ਨੇ, ਲੋਕੀ ਤਾਂ ਵਿਚਾਰੇ ਝੌਂਪੜੀਆਂ ਝੁੱਗੀਆਂ 'ਚ ਕੀ ਕਹਿੰਦੇ ਆ ਕਿ ਪਸ਼ੂਆਂ ਵਾਲੀ ਜ਼ਿੰਦਗੀ ਜੀ ਰਹੇ ਨੇ। ਉੱਥੇ ਤਾਂ ਤੁਸੀਂ ਲੈਂਡ ਪੂਲਿੰਗ ਸਕੀਮ ਨਹੀਂ ਕੀਤੀ। ਤੁਸੀਂ ਲੈ ਸਕਦੇ ਸੀ, ਤੁਸੀਂ ਉੱਥੋਂ ਇਹੀ ਲੁਧਿਆਣੇ ਤੇ ਮੋਹਾਲੀ ਦਾ ਮਾਡਲ ਦੇ ਕੇ ਤੁਹਾਡਾ ਅਸੀਂ ਸਾਂਝ ਪਾ ਕੇ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟਸ ਦਿਆਂਗੇ, ਤੁਹਾਨੂੰ ਕਮਰਸ਼ੀਅਲ ਜਗ੍ਹਾ ਦਿਆਂਗੇ, ਤੇ ਦਿੱਲੀ ਦੇ ਵਿੱਚ ਤਾਂ ਬਹੁਤ ਪੈਸੇ ਕਮਾਏ ਜਾ ਸਕਦੇ ਸੀਗੇ, ਲੇਕਿਨ ਉੱਥੇ ਨਹੀਂ ਕੀਤੀ ਕਿਉਂਕਿ ਇਹ ਦਿੱਲੀ ਦੀ ਡੈਮੋਗ੍ਰਾਫੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਸੀਗੇ। ਪੰਜਾਬ ਇਹਨਾਂ ਵਾਸਤੇ ਇੱਕ ਬੇਗਾਨੀ ਸਟੇਟ ਆ ਕਿ ਕੋਈ ਆ ਜਾਏ ਇੱਥੇ ਸਾਨੂੰ ਕੀ ਪ੍ਰਭਾਵ ਆ, ਅਸੀਂ ਤਾਂ ਆਪਣਾ ਜਿਹੜਾ ਦੁੱਧ ਮਲਾਈ ਮੱਖਣ ਛਕ ਕੇ ਤੇ ਪਾਰ ਜਾਣਾ ਵਾ। ਔਰ ਭਗਵੰਤ ਮਾਨ ਦੀ ਮੈਨੂੰ ਸਭ ਤੋਂ ਅਫਸੋਸ ਨਾਲ ਗੱਲ ਲੱਗੀ ਜਦੋਂ ਇਹਨੇ ਅਮੈਂਡਡ ਪਾਲਿਸੀ ਪੜ੍ਹੀ ਨਾ, ਥੋੜਾ ਬਦਲ ਕਰਕੇ ਉਹਦੇ ਤਰਮੀਮ ਕਰਕੇ ਲੈ ਕੇ ਆਏ ਪਾਲਿਸੀ, ਤਾਂ ਉਹਦੇ 'ਚ ਇਹ ਪਾਲਿਸੀ ਐਕਸਪਲੇਨ ਨਹੀਂ ਕਰ ਸਕਿਆ ਭਗਵੰਤ ਮਾਨ, ਕਿਉਂਕਿ ਇਹਨੇ ਬਣਾਈ ਨਹੀਂ ਗੀ, ਇਹਨੂੰ ਨੌਲੇਜ ਹੀ ਨਹੀਂ ਗੀ। ਇਹ ਬਣਾਈ ਹੈ ਦਿੱਲੀ ਦੇ ਲੀਡਰਾਂ ਨੇ ਤੇ ਸਾਡਾ ਜਿਹੜਾ ਚੀਫ ਸੈਕਟਰੀ ਸੀਗਾ ਉਹਨੂੰ ਮਾਈਕ ਫੜਾਉਣਾ ਪਿਆ ਕਿ ਚੀਫ ਸੈਕਟਰੀ ਸਾਹਿਬ ਤੁਸੀਂ ਸਮਝਾਓ ਕਿ ਇਹਦੇ amended version land pooling policy ਦੀ ਕੀ ਹੋ। ਇਹ ਤੋਂ ਸਾਫ਼ ਨਜ਼ਰ ਆ ਗਿਆ ਕਿ ਪੰਜਾਬ ਦੇ ਆਗੂਆਂ ਨੂੰ ਪਤਾ ਵੀ ਨਹੀਂਗਾ। ਔਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਚੰਗੇ ਜਿਹੜੇ ਬੰਦੇ ਨੇ, ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ, ਉਹਨਾਂ ਨੇ ਅਸਤੀਫੇ ਧੜਾ ਧੜ ਦੇ ਦੇ ਸ਼ੁਰੂ ਕਰਤੇ। ਮੈਂ ਬਾਕੀਆਂ ਨੂੰ ਵੀ ਕਹੂੰਗਾ ਕਿ ਦੇਖੋ, ਕਰੀਮ ਖਾਣੀ ਆ, ਮਲਾਈ ਖਾਣੀ ਆ ਕੇਜਰੀਵਾਲ ਤੇ ਸਿਸੋਡੀਆ ਤੇ ਦਿੱਲੀ ਦੇ ਲੀਡਰਾਂ ਨੇ, ਸ਼ਾਇਦ ਭਗਵੰਤ ਮਾਨ ਨੂੰ ਵੀ ਉਹਦੇ ਚੋਂ ਇੰਨਾ ਹਿੱਸਾ ਨਹੀਂ ਮਿਲਣਾ, ਤੇ ਜ਼ਮੀਨ ਤੁਹਾਡੀ ਜਾਣੀ ਆ। ਇਸ ਲਈ ਆਪਣੇ ਪਿੰਡਾਂ ਦੇ ਲੋਕਾਂ ਦੇ ਨਾਲ ਖੜੋ, ਆਪਣੀ ਕਮਿਊਨਿਟੀ ਦੇ ਨਾਲ ਖੜੋ, ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜੋ, ਆਪਣੀ ਜ਼ਮੀਨਾਂ ਤੇ ਉਸ ਨੂੰ ਬਚਾਉਣਾ, ਕਿਉਂਕਿ ਹਾਈ ਕੋਰਟ ਤੋਂ ਅਗਰ ਸਟੇ ਵਕੇਟ ਹੋ ਗਿਆ ਤੇ ਇਹਨਾਂ ਨੇ ਮੁੜ ਸਾਡੇ ਤੇ ਡਾਕਾ ਮਾਰਨਾ ਵਾ। ਇਹ ਹੁਣ ਤੁਹਾਡੀ ਮਰਜ਼ੀ ਆ ਕਿ ਕੀ ਅਸੀਂ ਪੰਜਾਬ, ਇੱਕ ਛੋਟੀ ਜਿਹੀ ਸਟੇਟ ਨੂੰ, ਇੱਕ ਖੇਤੀ ਪ੍ਰਧਾਨ ਸੂਬੇ ਨੂੰ ਉੱਜੜਨ ਦੇਣਾ ਵਾ, ਉਹਨੂੰ ਕੰਕਰੀਟ ਜੰਗਲ ਬਣਨ ਦੇਣਾ ਵਾ, ਕਿ ਅਸੀਂ ਆਪਣੇ ਪਿਤਾ ਪੁਰਖੀ ਜ਼ਮੀਨਾਂ ਨੂੰ, ਜੋ ਸਾਡੇ ਇੱਥੇ ਪੰਜਾਬ 'ਚ ਸਾਡੇ ਗੁਰੂ ਸਾਹਿਬਾਨ ਦਾ, ਸ਼ਹੀਦਾਂ ਦਾ ਖੂਨ ਡੁੱਲਿਆ, ਕਿ ਅਸੀਂ ਉਸ ਧਰਤੀ ਨੂੰ ਮਹਿਫੂਜ਼ ਰੱਖਣਾ ਕਿ ਰੱਖਣਾ। ਇਹ ਸਭ ਤੋਂ ਵੱਡੀ ਚੁਣੌਤੀ ਪੰਜਾਬ ਦੇ ਲੋਕਾਂ ਦੇ ਵਾਸਤੇ ਅੱਜ ਬਣੀ ਹੋਈ ਆ, ਜੋ ਸਾਡੇ ਤੇ ਹਮਲਾ ਕੀਤਾ ਜਾ ਰਿਹਾ। ਇਹ ਜੋ ਮੈਂ ਗੱਲ ਕੀਤੀ ਆ, ਮੈਂ ਲੁਧਿਆਣੇ ਦਾ ਤੇ ਮੋਹਾਲੀ ਦਾ ਰੇਟ 1 ਲੱਖ ਰੁਪਏ ਗਜ਼ ਕੀਤਾ, ਰਿਹਾਇਸ਼ੀ ਹੈਗਾ ਉੱਥੇ, ਮੈਂ ਜਾਂਦਾ ਰਹਿੰਦਾ ਮੋਹਾਲੀ 'ਚ, ਬੜੇ ਵੱਡੇ ਵੱਡੇ ਸੈਕਟਰ ਬਣੇ ਹੋਏ ਨੇ, ਲੁਧਿਆਣੇ 'ਚ ਵੀ ਜਾਂਦਾ ਰਹਿੰਦਾ। ਤੁਸੀਂ ਇਹਦਾ ਹਾਫ ਵੀ ਕਰ ਦਿਓ ਕਿ ਨਹੀਂ ਜੀ 50,000 ਰੁਪਇਆ ਗਜ਼ ਦਾ ਰੇਟ ਹੈ ਲੁਧਿਆਣੇ ਤੇ ਮੋਹਾਲੀ ਵਿੱਚ 50,000 ਰੁਪਇਆ, ਤਾਂ ਵੀ 2 ਲੱਖ ਕਰੋੜ ਰੁਪਏ ਦਾ ਘਾਟਾ ਵਾ। ਅੱਛਾ, ਇਹਨੂੰ ਹੋਰ ਅੱਧਾ ਕਰ ਦਿਓ, 25,000 ਰੁਪਏ ਗਜ਼ ਤੇ ਲੈ ਆਓ, ਤਾਂ ਵੀ 1 ਲੱਖ ਕਰੋੜ ਰੁਪਏ ਦਾ ਘਪਲਾ ਹੈ ਮੇਰੇ ਵੀਰੋ। ਹੁਣ 25,000 ਤੋਂ ਘੱਟ ਤਾਂ ਰੇਟ ਨਹੀਂ ਨਾ ਹੋ ਸਕਦਾ ਕਿਤੇ ਪੰਜਾਬ ਪਿੰਡਾਂ ਦੇ ਵਿੱਚ। ਜੇ ਤੁਸੀਂ ਜਾ ਕੇ ਦੇਖੋਗੇ ਸਾਡੇ ਦੁਆਬੇ ਦੇ ਵਿੱਚ 5-5 ਲੱਖ ਰੁਪਏ ਨੂੰ, 4-4 ਲੱਖ ਨੂੰ ਮਰਲਾ ਰੇਟ ਹੈ ਪੰਜਾਬ ਦੇ ਵਿੱਚ, ਇੱਥੇ ਪਿੰਡਾਂ ਦੇ ਵਿੱਚ। ਅਗਰ 25,000 ਸੁੱਟ ਕੇ ਵੀ ਮਾਰੀਏ ਗਜ਼ ਦਾ ਸਾਰੇ ਪੰਜਾਬ ਦੇ ਵਿੱਚ ਤਾਂ 1 ਲੱਖ ਕਰੋੜ ਰੁਪਇਆ, 50,000 ਕਰ ਦਿਓ ਤਾਂ 2 ਲੱਖ ਕਰੋੜ, ਤੇ ਜੇ 1 ਲੱਖ ਪ੍ਰਤੀ ਗਜ਼ ਦੇ ਰੇਟ ਦੇ ਨਾਲ ਚੱਲੀਏ, ਜਿਹੜਾ ਕਿ ਪ੍ਰੈਵਲੈਂਟ ਰੇਟ ਹੈ, ਮੈਂ ਗੱਲ ਵੀ ਲੁਧਿਆਣੇ ਮੋਹਾਲੀ ਦੀ ਕਰ ਰਿਹਾ, ਤਾਂ ਫਿਰ 4 ਲੱਖ ਕਰੋੜ ਦਾ ਡਾਕਾ ਆਪਣੇ ਉੱਤੇ ਆ। ਇਹ ਹੁਣ ਆਪਾਂ ਸਭ ਨੇ ਦੇਖਣਾਗੇ। ਇਹਦੇ ਨਾਲੋਂ ਮਰਨਾ ਬਿਹਤਰ ਹੈ, ਇਹਦੇ ਨਾਲੋਂ ਆਪਣੀ ਜਾਨ ਗਵਾਉਣੀ ਬਿਹਤਰ ਹੈ, ਇਹਦੇ ਨਾਲੋਂ ਸਰਕਾਰ ਦੇ ਇਸ ਤਾਨਾਸ਼ਾਹ ਜਿਹੜਾ ਮਾਹੌਲ ਆ, ਇਹਦੇ ਨਾਲੋਂ ਆਪਣੇ ਸਵਾਸ ਦੇਣੇ ਜ਼ਿਆਦਾ ਚੰਗੇ ਨੇ, rather than letting our land go and be exploited for commercial residential purposes. ਇਹ ਮੇਰਾ ਅੱਜ ਦਾ ਮੁੱਦਾ ਸੀਗਾ ਔਰ ਕੋਈ ਵੀ ਬਿਲਡਰ ਜਿਹੜੇ ਅੱਛੀ ਤਰ੍ਹਾਂ ਜਾਣਦੇ ਨੇ, ਉਹ ਇਸ ਨੂੰ ਪੜ੍ਹ ਸਕਦੇ ਨੇ ਚੰਗੀ ਤਰੀਕੇ ਨਾਲ। ਆਹ ਪਹਿਲਾ ਸਫਾ ਜੀ ਪਲੀਜ਼, ਜਿਹੜੇ ਕਾਲੋਨਾਈਜ਼ ਕਰਦੇ ਨੇ, ਔਰ ਕਾਲੋਨੀਜ਼ ਦਾ ਤਾਂ ਹਾਲ ਤੇ ਕਿ ਸਾਰੇ ਪੰਜਾਬ ਦੇ ਵਿੱਚ ਕਾਲੋਨੀਜ਼ ਬਣੀਆਂ ਪਈਆਂ ਨੇ, ਪਿੰਡਾਂ ਤੱਕ ਬਣੀਆਂ ਪਈਆਂ ਨੇ, ਖਾਲੀ ਪਈਆਂ ਨੇ। ਮਾਨਸਾ ਦਾ ਤਾਂ ਦਿਖਾਈ ਦਿੱਤਾ ਤੁਹਾਨੂੰ ਸਾਰਾ ਕਿ ਮਾਨਸੇ ਦੀ ਜਿਹੜੀ ਸਾਰੀ ਕਾਲੋਨੀ ਹੈਗੀਆਂ, ਉਹ ਉਦਾਂ ਹੀ ਉਜੜੀਆਂ ਪਈਆਂ ਨੇ, ਪਸ਼ੂ ਚਰਦੇ ਨੇ। ਬਹੁਤੀਆਂ ਪੰਜਾਬ ਦੇ ਕਾਲੋਨੀਜ਼ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਪਸ਼ੂ ਚਰ ਰਹੇ ਨੇ, ਕਿਉਂਕਿ ਇੰਨੇ ਗਾਹਕ ਹੀ ਨਹੀਂ ਗਏ। ਸਾਡੇ ਤਾਂ ਬੱਚੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਨੇ ਤੇ ਰਹਿਣਾ ਇਹਨਾਂ ਪਲਾਟਾਂ ਦੇ ਵਿੱਚ ਕਿਸ ਨੇ ਆ? ਇਹ ਬਹੁਤ ਇੰਪੋਰਟੈਂਟ ਮੁੱਦਾ ਸੀ, ਜਿਹੜਾ ਇਹਦਾ commercial financial angle to the land pooling policy ਮੇਰਾ ਫਰਜ਼ ਸੀਗਾ ਤੁਹਾਨੂੰ ਸਮਝਾਉਣਾ। ਆਸ ਕਰਦਾ ਕਿ ਤੁਸੀਂ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਓਗੇ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।